ਅਟਾਰਨੀ terkiana ਜੀ, ਇੱਕ ਬ੍ਰੇਕਿੰਗ ਨਿਊਜ਼ ਆ ਰਹੀ ਆ, ਉਹ ਆਪਾਂ ਸ਼ੇਅਰ ਕਰਕੇ ਫਿਰ ਆਪਾਂ ਸਰੋਤਿਆਂ ਦੀਆਂ ਕਾਲਸ ਲੈਂਦੇ ਆ। ਮਿਨੇਸੋਟਾ ਦੇ ਤੋਂ ਇਹ ਖਬਰ ਆ ਰਹੀ ਹੈ, Minneapolis ਤੋਂ ਬਾਰਡਰ ਪੈਟਰੋਲ ਏਜੰਟ ਦੇ ਨਾਲ ਸੰਬੰਧਿਤ ਇੱਕ ਹੋਰ ਉੱਥੇ ਸ਼ੂਟਿੰਗ ਹੋਈ ਆ, ਜਿਸ ਦੇ ਵਿੱਚ ਬਾਰਡਰ ਪੈਟਰੋਲ ਏਜੰਟ ਵਾਲੇ ਦੱਸ ਰਹੇ ਆ ਵੀ ਇੱਕ ਆਰਮਡ ਪਰਸਨ ਸੀਗਾ ਜਿਹਦੇ ਕੋਲ ਬੰਦੂਕ ਸੀਗੀ ਤੇ ਨਾਲ ਮੈਗਜ਼ੀਨ ਸੀ, ਉਸ ਦੇ ਨਾਲ ਗੋਲੀ ਕਾਂਡ ਜਿਹੜਾ ਉਹ ਵਾਪਰਿਆ ਤੇ ਹੁਣ ਉਸ ਦੀ ਮੌਤ ਉੱਥੇ ਹੋ ਚੁੱਕੀ ਹੈਗੀ ਆ। ਸੋ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਇਹ ਬਿਆਨ ਦਿੱਤਾ ਆ, ਕਹਿੰਦੇ ਵੀ ਨੌਂ M M semi automatic handgun ਦੇ ਨਾਲ ਇਹ ਬੰਦਾ ਬਾਰਡਰ ਪੈਟਰੋਲ ਏਜੰਟਸ ਦੇ ਵੱਲ ਨੂੰ ਆ ਰਿਹਾ ਸੀਗਾ ਤੇ ਪਹਿਲਾਂ ਅਫਸਰਾਂ ਨੇ ਕਹਿੰਦੇ ਵੀ ਉਸ ਨੂੰ ਡਿਸਆਰਮ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਆਰਮਡ ਸਸਪੈਕਟ ਆ ਉਸਨੇ ਰੈਜ਼ਿਸਟ ਕੀਤਾ ਤੇ ਫਿਰ ਕਹਿੰਦੇ ਆ ਵੀ ਆਪਣੀ ਜਾਨ ਨੂੰ ਖਤਰਾ ਦੇਖਦੇ ਹੋਏ ਜਿਹੜੇ ਨਾਲ ਉੱਥੇ ਅਫਸਰ ਸੀ ਉਹਨਾਂ ਨੇ ਇਸ ਦੇ ਉੱਤੇ ਡਿਫੈਂਸਿਵ ਸ਼ਾਟਸ ਜਿਹੜੇ ਉਹ ਲਾ ਕੇ ਉਹਨੂੰ ਜਿਹੜਾ ਉਹ ਢੇਰ ਕਰ ਦਿੱਤਾ। ਹਾਲ ਦੀ ਘੜੀ ਉਸ ਬੰਦੇ ਦੀ ਆਇਡੈਂਟੀਟੀ ਇਹਨਾਂ ਨੇ ਰਿਲੀਜ਼ ਨਹੀਂ ਕੀਤੀ। ਸੋ ਪਿਛਲੇ ਕੁਝ ਕਹਿ ਸਕਦੇ ਆ ਅਟਾਰਨੀ terkiana ਜੀ ਵੀਕਸ ਦੇ ਵਿੱਚ ਦੂਜੀ ਬਾਰਡਰ ਪੈਟਰੋਲ ਜਿਹੜੇ ਫੈਡਰਲ ਏਜੰਟ ਦੇ ਨਾਲ ਸੰਬੰਧਿਤ ਇਹ ਸ਼ੂਟਿੰਗ ਇਨਸੀਡੈਂਟ ਵਾਪਰਿਆ ਆ। ਇਸ ਵਾਰ ਜਿਹੜਾ ਦੱਸਿਆ ਜਾ ਰਿਹਾ ਵੀ ਬੰਦੇ ਦੇ ਕੋਲ ਬੰਦੂਕ ਜਿਹੜੀ ਉਹ ਸੀਗੀ, ਜਿਸ ਤੋਂ ਬਾਅਦ ਦੇ ਵਿੱਚ ਗੋਲੀ ਜਿਹੜੀ ਉਹ ਉਸ ਦੇ ਉੱਤੇ ਉਹਨੇ ਉਹਨੂੰ ਮਾਰੀ ਗਈ ਆ। ਵੀਡੀਓ ਵੀ ਇਨਫੈਕਟ ਕਾਫੀ ਜ਼ਿਆਦਾ ਜਿਹੜੀ ਉਹ ਹੁਣ ਘੁੰਮ ਰਹੀ ਆ। ਸੋ ਇਹ ਹੁਣੇ-ਹੁਣੇ ਕੁਝ ਸਮਾਂ ਪਹਿਲਾਂ ਹੀ ਇਹ ਘਟਨਾ ਜਿਹੜੀ ਆ ਇਹ ਵਾਪਰੀ ਹੈਗੀ ਆ ਤੇ ਇਹ Minneapolis ਦੇ ਵਿੱਚ ਬਾਰਡਰ ਪੈਟਰੋਲ ਏਜੰਟ ਦੇ ਦੁਆਰਾ ਦੀ ਗੋਲੀ ਲੱਗਣ ਦੇ ਨਾਲ ਇੱਕ ਆਰਮਡ ਪਰਸਨ ਜੋ ਦੱਸਿਆ ਜਾ ਰਿਹਾ ਡੀ ਐਚ ਐਸ ਦੇ ਦੁਆਰਾ ਉਸ ਦੀ ਮੌਤ ਉੱਥੇ ਹੋਈ ਆ। ਇਹ ਬ੍ਰੇਕਿੰਗ ਨਿਊਜ਼ ਜਿਹੜੀ ਇਸ ਟਾਈਮ ਉਧਰੋਂ ਆ ਰਹੀ ਹੈਗੀ ਆ। ਸੋ ਇਹਦੇ ਨਾਲ ਇਹ ਆ ਅਟਾਰਨੀ terkiana ਜੀ, ਮਾਹੌਲ ਆਲਰੇਡੀ ਜਿਹੜਾ ਸੰਵੇਦਨਸ਼ੀਲ ਆ ਉਹ ਹੋਰ ਵੀ ਜ਼ਿਆਦਾ ਕਹਿ ਸਕਦੇ ਆ ਵੀ ਟੈਂਸ ਜਿਹੜਾ ਮਾਹੌਲ ਆ ਉਹ ਉੱਥੇ ਜਿਹੜਾ ਉਹ ਬਣ ਜਾਣਾ, ਕਿਉਂਕਿ ਆਪਾਂ ਨੂੰ ਪਤਾ ਵੀ ਪ੍ਰੋਟੈਸਟ ਵਗੈਰਾ ਕਾਫੀ ਚੱਲ ਰਹੇ ਆ। ਸੋ ਮਾਹੌਲ ਜ਼ਿਆਦਾ ਜਿਹੜਾ ਉਹ ਗਰਮਾ ਜਿਹੜਾ ਹੋ ਜਾਣਾ। ਪ੍ਰੋਟੈਸਟ ਕਰਨ ਆਏ ਆ ਤੇ ਬੰਦੂਕਾਂ ਲਿਆਉਣ ਦੀ ਤਾਂ ਕੋਈ ਲੋੜ ਨਹੀਂ ਆ। ਇਹ ਜਿਹੜਾ ਚੀਜ਼ ਜਿਹੜੀ ਉਹ ਜ਼ਰੂਰ ਧਿਆਨ ਹਿੱਤ ਰੱਖਣੀ ਚਾਹੀਦੀ ਆ ਪ੍ਰੋਟੈਸਟਰਸ ਨੂੰ ਵੀ ਨਾਲ ਦੇ ਨਾਲ। ਤੇ
ਨਹੀਂ ਨਹੀਂ ਰਾਜਗਿਆਨ ਜੀ, ਇੱਥੇ ਮੈਂ ਡਿਸਐਗਰੀ ਕਰਦਾ। ਇਹ ਡਿਪੈਂਡ ਕਰਦਾ ਸਟੇਟ ਦੇ ਗਨ ਲਾਜ਼ ਕੀ ਹੈਗੇ ਉੱਤੇ ਡਿਪੈਂਡ ਕਰਦਾ।
ਅੱਛਾ, ਠੀਕ ਹੈ।
ਮਤਲਬ ਆਪਾਂ ਦੋਨੋਂ ਬੰਨੇ ਮੈਂ ਕਿਹਾ ਸੇਮ ਪਾਰਟੀ ਇਹ ਨਹੀਂ ਕਹਿ ਸਕਦੇ ਕਿ ਇੱਕ ਪਾਸੇ ਸੈਕੰਡ ਅਮੈਂਡਮੈਂਟ ਹੋ ਗਈ। ਸੋ ਇਹ ਸਟੇਟ ਟੂ ਸਟੇਟ ਦੇ ਲਾਅ ਤੇ ਡਿਪੈਂਡ ਕਰਦਾ ਕਿੱਥੇ ਕੰਸੀਲ ਕੈਰੀ, ਕਿੱਥੇ ਓਪਨ ਕੈਰੀ ਆ। I don't think so ਕਿਤੇ ਵੀ ਇਦਾਂ ਦਾ ਕਿਸੇ ਵੀ ਕਿਤਾਬ 'ਚ ਲਿਖਿਆ ਹੋਇਆ ਕਿ ਪ੍ਰੋਟੈਸਟ ਤੇ ਤੁਸੀਂ ਨਹੀਂ ਲੈ ਕੇ ਜਾ ਸਕਦੇ।
ਹਮ, ਹਾਂਜੀ, ਇਹ ਗੱਲ ਤਾਂ ਤੁਹਾਡੀ ਠੀਕ ਆ, ਪਰ ਇਹ ਆ ਵੀ ਮਾਹੌਲ ਟੈਂਸ ਵਾਲਾ ਇੰਨਾ ਬਣਿਆ ਪਿਆ ਨਾ ਵੀ ਟ੍ਰਿਗਰ ਟ੍ਰਿਗਰ ਹੈਪੀ ਨੇ, ਜਿੱਦਾਂ ਸ਼ੁਰੂਆਤ ਚ ਵੀ ਤੁਸੀਂ ਦੱਸਿਆ ਵੀ ਇਹ ਹੁਣ ਅਨਟ੍ਰੇਨਡ ਨੇ ਬਹੁਤ ਸਾਰੇ ਜਿਹੜੇ ਅਫਸਰ, ਤੇ ਮੌਕਾ ਮਿਲ ਜਾਂਦਾ, ਬਹਾਨਾ ਉਹਨਾਂ ਨੂੰ ਜ਼ਿਆਦਾ ਮਿਲ ਜਾਂਦਾ।
ਨਹੀਂ, ਫਿਰ ਉਹੀ ਹੈ ਨਾ ਫਿਰ ਫਿਰ ਮੈਂ ਕਿਹਾ ਉੱਥੇ ਅਮੈਂਡਮੈਂਟ। ਹਾਂਜੀ, ਨਹੀਂ ਬਸ ਮਿਲ ਜਾਂਦਾ, ਪਰ ਉਹੀ ਹੈ ਕਿ ਸੈਕੰਡ ਅਮੈਂਡਮੈਂਟ ਫਿਰ ਉਹ ਇਦਾਂ ਨਹੀਂ ਕਿ ਫਿਰ ਮੌਕੇ ਦੇ ਹਿਸਾਬ ਨਾਲ ਬਾਕੀ।
ਹੂੰ ਹਾਂਜੀ, ਨਹੀਂ ਇਹ ਤਾਂ ਹੈ, ਉਹ ਇਹ ਨਹੀਂ ਆ ਵੀ ਕਿਸੇ ਲਈ ਹੈਗੀ ਤੇ ਕਿਸੇ ਲਈ ਨਹੀਂ ਹੈਗੀ, ਉਹ ਫਿਰ ਸਾਰਿਆਂ ਲਈ ਉਹ ਆ, ਜਾਂ ਤਾਂ ਹੋਊਗੀ ਤੇ ਜਾਂ ਫਿਰ ਨਹੀਂ ਹੋਊਗੀ।
ਹਾਂਜੀ
ਯਾ।
ਹਾਂਜੀ।